ਜਿਹਤੇ ਕਦੀ ਸਾਰਾ ਪੰਥ ਮਾਣ ਕਰਦਾ ਸੀ, ਸੰਸਾਰ ਮਾਣ ਕਰਦਾ ਸੀ, ਭਾਰਤ ਦੀ ਆਜ਼ਾਦੀ ਵਿੱਚ ਜਿਹਦੀ ਬਹੁਤ ਵੱਡੀ ਭੂਮਿਕਾ ਰਹੀ ਹੈ। ਬਦਕਿਸਮਤੀ ਹੈ ਕਿ ਅਕਾਲੀ ਦਲ ਸਮੇਂ ਤੇ ਅੱਗੇ ਚੱਲਦਿਆਂ ਕਈ ਹਿੱਸਿਆਂ 'ਚ ਵੰਡਿਆ ਗਿਆ ਤੇ ਧੜਿਆਂ ਚਲਾ ਗਿਆ। ਹੁਣ ਤੇ ਧੜਿਆਂ ਦਾ ਦਲ ਹੈ, ਉਸ ਧੜਿਆਂ ਦੇ ਦਲ ਵਿੱਚੋਂ ਇੱਕ ਬਾਦਲ ਦਲ ਹੈ ਜਿਹੜਾ ਵੱਡਾ ਧੜਾ ਹੋਣ ਕਰਕੇ ਸੱਤਾ 'ਤੇ ਵੀ ਰਿਹਾ। ਜਦੋਂ ਸੁਖਬੀਰ ਸਿੰਘ ਨੂੰ ਤਲਬ ਕੀਤਾ ਗਿਆ ਤੇ ਉਹਨੂੰ ਅਸਤੀਫਾ ਦੇ ਕੇ ਪਾਸੇ ਹੋ ਜਾਣਾ ਚਾਹੀਦਾ। ਇਹਦਾ ਮਤਲਬ ਹੈ ਕਿ ਉਹ ਦੋਸ਼ੀ ਹੈ। ਇਹ ਸੌਦਾ ਸਾਧ ਵਾਲਾ ਮਸਲਾ, ਬੇਅਦਬੀ ਦਾ ਮਸਲਾ, ਜਿਸ ਤਰ੍ਹਾਂ ਇਹਨਾਂ ਨੇ ਉਹਨੂੰ ਲੈਣਾ ਚਾਹੀਦਾ ਸੀ ਨਹੀਂ ਲਿਆ, ਜਿਵੇਂ ਸਿੱਖ ਸੰਗਤ ਨੂੰ ਇਹਨਾਂ ਨੇ ਨਿਰਾਸ਼ ਕੀਤਾ, ਉੱਤੇ ਬਰਗਾੜੀ 'ਚ ਕਤਲ ਹੋਏ, ਇਹ ਸਾਰੇ ਇਹਨੇ ਦੋਸ਼ੀ ਨੇ, ਲੋਕ ਪੰਥ ਦੇ ਦੋਸ਼ੀ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਅਤੇ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ। ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਏ ਪੰਜ ਤਖਤਾਂ ਦੇ ਜਥੇਦਾਰਾਂ ਦੀ ਮੀਟਿੰਗ ਦੇ ਵਿੱਚ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਹੋਣ ਲਈ ਕਿਹਾ ਤੇ ਨਾਲ ਹੀ ਪੰਦਰਾਂ ਦਿਨਾਂ ਦਾ ਸਮਾਂ ਦੇ ਕੇ ਜਵਾਬ ਵੀ ਮੰਗਿਆ ਗਿਆ। ਦੂਜੇ ਪਾਸੇ ਇਸ ਮਾਮਲੇ ਦੇ ਉੱਤੇ ਕਿਹਾ ਜਾ ਰਿਹਾ ਹੈ ਕਿ ਬਾਗੀ ਧੜੇ ਦੇ ਵੱਲੋਂ ਕਿ ਪੰਥ ਦੇ ਵਿੱਚੋਂ ਛੇਕਿਆ ਜਾਣਾ ਚਾਹੀਦਾ, ਜਿਸ ਨੂੰ ਲੈ ਕੇ ਸਾਬਕਾ ਜਥੇਦਾਰ ਕੇਵਲ ਸਿੰਘ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਕੀ ਕਿਹਾ, ਤੁਸੀਂ ਆਪ ਹੀ ਸੁਣ ਲਓ।
ਖਾਲਸਾ ਪੰਥ ਦੀ ਬਹੁਤ ਸਤਿਕਾਰਤ ਸੰਸਥਾ ਸ਼੍ਰੋਮਣੀ ਅਕਾਲੀ ਦਲ, ਜਿਹਤੇ ਕਦੀ ਸਾਰਾ ਪੰਥ ਮਾਣ ਕਰਦਾ ਸੀ, ਸੰਸਾਰ ਮਾਣ ਕਰਦਾ ਸੀ, ਭਾਰਤ ਦੀ ਆਜ਼ਾਦੀ ਵਿੱਚ ਜਿਹਦੀ ਬਹੁਤ ਵੱਡੀ ਭੂਮਿਕਾ ਰਹੀ ਹੈ। ਬਦਕਿਸਮਤੀ ਹੈ ਕਿ ਅਕਾਲੀ ਦਲ ਸਮੇਂ ਤੇ ਅੱਗੇ ਚੱਲਦਿਆਂ ਕਈ ਹਿੱਸਿਆਂ 'ਚ ਵੰਡਿਆ ਗਿਆ ਤੇ ਧੜਿਆਂ ਚਲਾ ਗਿਆ। ਅਸਲੀ ਅਕਾਲੀ ਸ਼੍ਰੋਮਣੀ ਅਕਾਲੀ ਦਲ ਬਹੁਤ ਸਮਾਂ ਪਹਿਲਾਂ ਅਸੀਂ ਮਾਰ ਬੈਠੇ ਹੋਏ ਹਾਂ। ਹੁਣ ਤੇ ਧੜਿਆਂ ਦਾ ਦਲ ਹੈ, ਉਸ ਧੜਿਆਂ ਦੇ ਦਲ ਵਿੱਚੋਂ ਇੱਕ ਬਾਦਲ ਦਲ ਹੈ ਜਿਹੜਾ ਵੱਡਾ ਧੜਾ ਹੋਣ ਕਰਕੇ ਸੱਤਾ 'ਤੇ ਵੀ ਰਿਹਾ ਔਰ ਉਸਨੇ ਬੈਠ ਕੇ ਕੌਮ ਦੇ ਸਿਧਾਂਤਾਂ ਦੇ ਨਾਲ ਜਿਸ ਤਰ੍ਹਾਂ ਦਾ ਲਗਾਤਾਰ ਖਿਲਵਾੜ ਕੀਤਾ ਹੈ, ਕੌਮ ਦੀਆਂ ਭਾਵਨਾ ਨੂੰ ਲਤਾੜਿਆ, ਦੱਬਿਆ, ਤੇ ਜਿਹਨੂੰ ਉਹ ਸਾਡੇ ਸਾਹਮਣੇ ਕੌਮ ਦੀ ਪੀੜਾ ਦਾ ਹਿੱਸਾ ਹੈ। ਜਿਹੜਾ ਵਰਤਾਰਾ ਹੁਣ ਵਾਪਰ ਰਿਹਾ, ਉਸੇ ਧੜੇ ਦੇ ਕੁਝ ਲੋਕ ਆਪਣੇ ਆਪੇ ਨੂੰ ਅੱਜ ਗੁਨਾਹਗਾਰ ਦੇ ਤੌਰ 'ਤੇ ਅਕਾਲ ਤਖਤ 'ਤੇ ਜਾ ਕੇ ਪੇਸ਼ ਕਰਦੇ ਨੇ, ਉੱਥੇ ਮੁਆਫੀਨਾਮਾ ਦਿੰਦੇ ਨੇ ਤੇ ਉਸ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੋਲੋਂ ਅਸਤੀਫਾ ਮੰਗਦੇ ਨੇ ਜਾਂ ਆਪਣੀ ਨਾਰਾਜ਼ਗੀ ਪ੍ਰਗਟ ਕਰਦੇ ਨੇ। ਇਹ ਜੋ ਇਹ ਕਿਉਂ ਇਹਨਾਂ ਪੰਥ ਦਾ ਦਰਦ ਨਹੀਂ ਹੈਗਾ, ਅੱਜ ਹੀ ਕਿਉਂ ਜਾ ਰਹੇ ਨੇ? ਜੋ ਗਲਤ ਹੋਇਆ, ਜਿਹੜਾ ਤੁਸੀਂ ਉੱਥੇ ਜਾ ਕੇ ਆਪਣੇ ਮਾਫੀਨਾਮੇ 'ਚ ਦੋਸ਼ ਕਬੂਲਦੇ ਹੋ, ਤੇ ਉਹ ਦੋਸ਼ ਤਾਂ ਸਾਰਿਆਂ ਦੇ ਸਾਂਝੇ ਨੇ।
ਤੁਸੀਂ ਪਹਿਲਾਂ ਕਿਉਂ ਨਹੀਂ ਬੋਲੇ? ਅੱਜ ਬੋਲ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਇਸ ਲਈ ਅੱਜ ਜਦੋਂ ਅਸੀਂ ਕਹਿੰਦੇ ਹਾਂ ਕਿ ਉਹਨਾਂ ਦੇ ਮਾਫੀਨਾਮੇ ਵਿੱਚੋਂ ਲੈ ਕੇ ਲਾਏ ਦੋਸ਼ਾਂ ਨੂੰ ਲੈ ਕੇ ਜਦੋਂ ਸੁਖਬੀਰ ਸਿੰਘ ਨੂੰ ਤਲਬ ਕੀਤਾ ਗਿਆ ਤੇ ਉਹਨੂੰ ਅਸਤੀਫਾ ਦੇ ਕੇ ਪਾਸੇ ਹੋ ਜਾਣਾ ਚਾਹੀਦਾ। ਇਹਦਾ ਮਤਲਬ ਹੈ ਕਿ ਉਹ ਦੋਸ਼ੀ ਹੈ ਤੇ ਉਹਦੇ ਦੋ- ਬਿਲਕੁਲ ਅਸੀਂ ਆਪ ਕਹਿੰਦੇ, ਇਸ ਪੰਦਰਾਂ ਤੋਂ ਕਹਿੰਦੇ ਆ ਰਹੇ ਹਾਂ ਕਿ ਸੌਦਾ ਸਾਧ ਵਾਲਾ ਮਸਲਾ, ਬੇਅਦਬੀ ਦਾ ਮਸਲਾ, ਜਿਸ ਤਰ੍ਹਾਂ ਇਹਨਾਂ ਨੇ ਉਹਨੂੰ ਲੈਣਾ ਚਾਹੀਦਾ ਸੀ ਨਹੀਂ ਲਿਆ, ਜਿਵੇਂ ਸਿੱਖ ਸੰਗਤ ਨੂੰ ਇਹਨਾਂ ਨੇ ਨਿਰਾਸ਼ ਕੀਤਾ, ਉੱਤੇ ਬ- ਬਰਗਾੜੀ 'ਚ ਕਤਲ ਹੋਏ, ਇਹ ਸਾਰੇ ਇਹਨੇ ਦੋਸ਼ੀ ਨੇ ਲੋਕ, ਪੰਥ ਦੇ ਦੋਸ਼ੀ ਨੇ। ਸੁਖਬੀਰ ਸਿੰਘ ਬਾਦਲ ਕੁਰਸੀ 'ਤੇ ਬੈਠਣ ਦਾ ਕਦਾਚਿਤ ਹੱਕਦਾਰ ਨਹੀਂ ਹੈ, ਉਹਨਾਂ ਬਿਲਕੁਲ ਪਾਸੇ ਹੋ ਜਾਣਾ ਚਾਹੀਦਾ। ਅੱਜ ਅਸੀਂ ਤਾਂ ਚਾਹਾਂਗੇ ਕਿ ਜਥੇਦਾਰ ਜੀ ਨੂੰ ਇਹਨਾਂ ਸਾਰੀ ਲੀਡਰਸ਼ਿਪ ਨੂੰ ਰੱਦ ਕਰ ਦੇਣਾ ਚਾਹੀਦਾ। ਸ਼ਿ- ਜਿਹੜੇ ਆਪ ਦੋ ਦੋਸ਼ ਆਪਨ ਸ਼ਿਕਾਇਤ ਲੈ ਕੇ ਗਏ ਨੇ, ਆਪਣੇ ਨੂੰ ਮਾਫੀਨਾਮਾ ਲੈ ਕੇ ਗਏ ਨੇ, ਦੂਜੇ ਨੂੰ ਵੀ ਨਵੀਂ ਲੀਡਰਸ਼ਿਪ ਲੱਭਣੀ ਚਾਹੀਦੀ ਹੈ ਨੌਜਵਾਨਾਂ ਵਿੱਚੋਂ, ਜਿਹਦਾ ਕੋਈ ਧੜਾ ਨਾ ਹੋਵੇ, ਜਿਹੜਾ ਪੰਥ ਦੀ ਆਵਾਜ਼ ਨੂੰ ਸਮਝ ਸਕਦਾ ਹੋਵੇ। ਇਸ ਲੀਡਰ ਵਿੱਚ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਹਾਣ ਦਾ ਕੋਈ ਬੰਦਾ ਨਹੀਂ ਹੈ। ਕੌਮ ਤੋਂ ਰੱਦ ਕੀਤੇ ਹੋਏ ਲੋਕਾਂ ਨੂੰ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਉਹ ਸਰਪ੍ਰਸਤੀ ਕਰਨ ਦਾ ਜਾਂ ਮਾਣ ਮੱਤੇ ਮੈਂਬਰ ਹੋਣ ਦਾ ਕੋਈ ਇਹਨਾਂ ਦਾ ਅਧਿਕਾਰ ਨਹੀਂ ਹੈ। ਇਹ ਮੌਕਾ ਆ ਗਿਆ ਕਿ ਇਹਨਾਂ ਸਭ ਨੂੰ ਘਰਾਂ 'ਚ ਬਹਿ ਜਾਣਾ ਚਾਹੀਦਾ ਹੈ ਅਤੇ ਨਵੀਂ ਸਾਡੀ ਆਗੂਆਂ ਦੀ ਜਮਾਤ ਜਿਹੜੀ ਹੈ ਜਿਹਤੇ ਮਾਣ ਕੀ ਕਰ ਕੀਤਾ ਜਾ ਸਕੇ, ਜਿਹਨੇ ਜਿਹੜੇ ਕੌਮ ਨੂੰ ਸਮਝਦੇ ਹੋਣ, ਵਰਤਮਾਨ ਸਮੇਂ ਦੀਆਂ ਦੁਸ਼ਵਾਰੀਆਂ ਨੂੰ ਸਮਝ ਕੇ ਕੌਮ ਦੇ ਵੱਡੇ ਦਰਜੇ ਤੱਕ ਜਾਣ ਦੇ ਲਈ ਕੌਮ ਦੀਆਂ ਮੰਗਾਂ ਨੂੰ ਅੱਗੇ ਰੱਖ ਕੇ ਕੰਮ ਕਰ ਸਕਣ। ਨਹੀਂ ਜੀ ਨਹੀਂ, ਜਿਹੜਾ ਨਵਾਂ ਧੜਾ ਆਏਗਾ ਸਿੱਖ ਸੰਗਤ ਵਿੱਚੋਂ ਆਏਗਾ, ਜਿਨ੍ਹਾਂ ਦਾ ਇਸ ਧੜੇ ਨਾਲ ਕੋਈ ਲੈਣ ਦੇਣ ਨਹੀਂ ਹੋਏਗਾ ਜਾਂ ਦੂਜਿਆਂ ਧੜਾਂ ਨਾਲ ਵੀ ਕੋਈ ਲੈਣ ਦੇਣ ਨਹੀਂ ਹੋਏਗਾ। ਉਹ ਲੋਕ ਜਿਹੜੇ ਧੜਿਆਂ ਤੋਂ ਬਾਹਰ ਬੈਠੇ ਪੰਥ ਦੇ ਆਵਾਜ਼ ਨੇ, ਪੰਥ ਲਈ ਪੀੜਾ ਮਹਿਸੂਸ ਕਰਦੇ ਨੇ, ਪੰਥ ਲਈ ਹੌਕੇ ਲੈਂਦੇ ਨੇ, ਪੰਥ ਵਾਸਤੇ ਉਹਨਾਂ ਦੀਆਂ ਅੱਖਾਂ ਤਰ ਹੁੰਦੀਆਂ ਨੇ। ਉਹ ਬਹੁਤ ਸਾਡੇ ਕੋਲ ਕੋਈ ਘਾਟਾ ਥੋੜ੍ਹੀ, ਇਹ ਥੋੜ੍ਹੀ ਇਹ ਪੰਜ ਸੌ ਚਾਰ ਸੌ ਬੰਦਾ ਹੀ ਜਿਹੜੇ ਆਗੂ ਨੇ, ਬਾਕੀ ਆਗੂ ਨਹੀਂ ਬਣ ਸਕਦੇ। ਆਹ ਕੌਮ ਜਿਹਨੂੰ ਚਾਹਵੇ ਇੱਥੇ ਤੇ ਭੂਰੀਆਂ ਵਾਲੇ ਰਾਜੇ ਕੀਤੇ ਵਾਲੀ ਗੱਲ ਹੋ ਸਕਦੀ ਹੈ।
ਪਰ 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 ਸਵਾਲ ਤਾਂ ਇਹ ਖੜਾ ਹੋ ਜਾਂਦਾ ਨਾ ਜੀ, ਕੋਈ ਪ੍ਰਧਾਨਗੀ ਜਾਣ ਨਹੀਂ ਦਿੰਦਾ।
ਇਸ ਫਿਰ ਅਸੀਂ ਪੰਥਕ ਨਹੀਂ ਹੈਗੇ ਨਾ, ਫਿਰ ਅਸੀਂ ਪੰਥਕ ਨਹੀਂ ਹਾਂ।
ਜੀ।
ਇਸੇ ਰਾਜਨੀਤੀ ਵਿੱਚ ਗਿਆਨੀ ਕਰਤਾਰ ਸਿੰਘ ਦਾ ਨਾਮ ਅਸੀਂ ਲੈਂਦੇ ਹਾਂ, ਉਹਨਾਂ ਨੂੰ ਅਸੀਂ ਬੇਤਾਜ ਕੌਮ ਦਾ ਬੜਾ ਦਰਦੀ ਸਿੱਖ ਆਗੂ ਤੌਰ 'ਤੇ ਮੰਨਿਆ ਜਾਂਦਾ ਹੈ, ਦਿਮਾਗ ਕਰਕੇ ਜਾਣਿਆ ਜਾਂਦਾ ਹੈ। ਅਤੇ ਉਹਨਾਂ ਲੋਕਾਂ ਨੇ ਪਦਵੀਆਂ ਨੂੰ ਠੋਕਰਾਂ ਮਾਰਦੇ ਰਹੇ ਨੇ, ਸੱਤਾ ਤੋਂ ਜਦੋਂ ਆਉਂਦੀ ਛੱਡ ਕੇ ਵੀ ਪਾਸੇ ਹੁੰਦੇ ਰਹੇ ਨੇ, ਕੋਈ ਉਹਨਾਂ ਦੀ ਪਕੜ ਨਹੀਂ ਆਉਂਦੀ ਹੁੰਦੀ ਰਹੀ। ਅੱਜ ਕਿਉਂ ਨਹੀਂ?
ਹੁਣ ਲੱਗਦਾ ਜੀ ਅਕਾਲੀ ਦਲ ਦੀ ਸਥਿਤੀ ਕਿਵੇਂ ਦੇਖਦੇ ਹੋ?
ਨਹੀਂ, ਮੈਂ ਅਸੀਂ ਦੇਖਦੇ ਹਾਂ ਜਿਹੜਾ ਅਸਲੀ ਅਕਾਲੀ ਦਲ ਤਾਂ ਖਤਮ ਹੋ ਚੁੱਕਾ ਹੋਇਆ ਜੀ। ਇਹ ਤੇ ਧੜਾ ਇੱਕ ਹੈ, ਉਹ ਆਪਣੇ ਧੜੇ ਨੂੰ ਸੱਤਾ ਦੀ ਖਾਤਰ ਇਕੱਠਾ ਰੱਖਣ ਦਾ ਯਤਨ ਕਰ ਰਿਹਾ। ਸ਼੍ਰੋਮਣੀ ਅਕਾਲੀ ਦਲ ਤੇ ਇਹਨਾਂ ਨੇ ਮੋਗੇ ਕਾਨਫਰੰਸ ਕਰਕੇ ਮਾਰ ਦਿੱਤਾ ਸੀ, ਜਦੋਂ ਇਹਨਾਂ ਨੂੰ ਪੰਜਾਬੀ ਪਾਰਟੀ ਬਣਾ ਦਿੱਤਾ ਸੀ। ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਸਾਡਾ ਸੰਵਿਧਾਨ ਸੀ, ਉਹ ਤੋਂ ਮੂੰਹ ਫੇਰ ਲਿਆ ਸੀ। ਉਦਣ ਹੀ ਸਰਦਾਰ ਵੱਡੇ ਬਾਦਲ ਨੇ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀ। ਉਹ ਤੋਂ ਬਾਅਦ ਤੇ ਭਾਜਪਾਈਆਂ ਨੇ ਜੱਫੀ ਪਾ ਕੇ ਸੱਤਾ ਭੋਗਣ ਦਾ ਜਿਹੜਾ ਸੁੱਖ ਹੈ ਉਹਨੂੰ ਮਾਣਿਆ ਇਹਨਾਂ ਨੇ। ਤੇ ਜਦੋਂ ਹੁਣ ਗੁਨਾਹ ਵੱਡੇ ਕਰ ਲਏ, ਬੇਅਦਬੀ ਹੋ ਗਈ, ਸੌਦਾ ਸਾਧ ਮਗਰ ਚਲੇ ਗਏ, ਉਹ ਸਜ਼ਾ ਤੇ ਭੁਗਤਣੀ ਹੈ ਨਾ ਜੀ। ਇਸ ਕਰਕੇ ਆਪਣੇ ਕੀਤੇ ਦੀ ਸਜ਼ਾ ਪਾ ਰਹੇ ਨੇ ਤੇ ਸਜ਼ਾ ਇਹਨੂੰ ਪਾਉਂਦੇ ਰਹਿਣਾ ਹੈ, ਜੋ ਮਰਜ਼ੀ ਕਰ ਲੈਣ। ਇਹ ਕਦੀ ਸੱਤਾ ਵਾਲੇ ਪਾਸੇ ਨਹੀਂ ਆ ਸਕਦੇ, ਨਾ ਪੰਜਾਬ ਨਾ ਪੰਥ ਇਹਨਾਂ ਨੂੰ ਕਦੀ ਮੂੰਹ ਨਹੀਂ ਲਾਏਗਾ, ਭਾਵੇਂ ਜਿਹੜਾ ਮਰਜ਼ੀ ਕੋਈ ਜਿੰਨਾ ਮਰਜ਼ੀ ਦੁੱਧ ਧੋਤਾ ਬਣ ਕੇ ਸਾਹਮਣੇ ਆ।
ਸੋ ਦੱਸ ਦਈਏ ਕਿ ਬਾਗੀ ਧੜੇ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਨੂੰ ਇੱਕ ਗੁਨਾਹ ਪੱਤਰ ਸੌਂਪਿਆ ਗਿਆ ਸੀ, ਜਿਸ ਨੂੰ ਲੈ ਕੇ ਬੀਤੇ ਦਿਨ ਹੋਈ ਮੀਟਿੰਗ ਦੇ ਵਿੱਚ ਚਰਚਾ ਹੋਈ ਤਾਂ ਇਸ ਦੇ ਉੱਤੇ ਜਵਾਬ ਸੁਖਬੀਰ ਸਿੰਘ ਬਾਦਲ ਤੋਂ ਮੰਗਿਆ ਗਿਆ। Bureau report, Akhandlok.